ਅੱਜ ਸਾਡੇ ਮਾਨਯੋਗ ਡੀਜੀਪੀ ਪੰਜਾਬ ਔਰ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਵੱਲੋਂ ਪੂਰੇ ਹੀ ਪੰਜਾਬ 'ਚ ਆਪਰੇਸ਼ਨ ਈਗਲ 5 ਚਲਾਇਆ ਜਾ ਰਿਹਾ ਜਿਹਦੇ 'ਚ ਸਾਨੂੰ ਡਾਇਰੈਕਸ਼ਨਸ ਹੈ ਕਿ ਸਾਡੇ ਜ਼ਿਲ੍ਹਿਆਂ 'ਚ ਜਿਹੜੇ ਵੀ ਡਰੱਗ ਹੌਟਸਪੌਟਸ ਹੈ ਜਿੱਥੇ ਪੁਰਾਣੀ ਕੰਪਲੇਂਟਸ ਹੈ ਡਰੱਗਸ ਦੀ ਜਾਂ ਬਾਰ-ਬਾਰ ਇਨਪੁਟ ਆਂਦਾ ਹੈ ਜਾਂ ਪੁਰਾਣੀ ਹਿਸਟਰੀ ਹੈ ਕਿ ਇੱਥੇ ਕਾਫੀ ਡਰੱਗ ਪੈਡਲਰਸ ਹੈਗੇ ਉਨਾ ایرিয়া ਸਟੂ ਸਾਰੇ ਹੀ ਜ਼ਿਲ੍ਹੇ ਛਾਪੇਮਾਰੀਆਂ ਕਰ ਰਹੇ ਇਸੇ ਤਹਿਤ ਬਠਿੰਡਾ ਜਵੀ ਸਾਡੇ ਪੂਰੇ ਜ਼ਿਲ੍ਹੇ ਚ ਅਸੀਂ ਟੀਮਾਂ ਲਾਈਆਂ ਹੋਈਆਂ ਇਸ ਟਾਈਮ ਮੈਂ ਤੋਬਿਆ ਤੋਬਿਆਨਾ ਬਸਤੀ ਆਈ ਹੈ ਗਿਆ ਇੱਥੇ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਸਿਟੀ 1 ਕੁਲਦੀਪ ਰਾਉਡ ਇਹਨਾਂ ਦੀ ਟੀਮਸ ਲੱਗੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਚੈੱਕ ਕਰਾਂਗੇ ਤੇ ਬਾਕੀ ਜਗ੍ਹਾ ਵੀ ਮੈਂ ਐਸਪੀਜ਼ ਵੀ ਡਿਪਲੋਏ ਕੀਤੇ ਔਰ ਸਰਕਲ ਜੀ ਔਰ ਐਸਐਚਓ ਜੋ ਵੀ ਸਾਨੂੰ ਇਹਦੇ ਰਿਜ਼ਲਟਸ ਮਿਲਣਗੇ ਉਹ ਅਸੀਂ ਤੁਹਾਨੂੰ ਸ਼ਾਮ ਨੂੰ ਦੱਸ ਦਾਂਗੇ ਜੀ ਇਸੇ ਤਹਿਤ ਪਹਿਲਾਂ ਵੀ ਚੱਲਦੇ ਹੋਣੇ ਅਸੀਂ ਅੱਗੇ ਵੀ ਜੋ ਵੀ ਸਾਨੂੰ ਪਬਲਿਕ ਦੀ ਇਨਪੁਟ ਆਏਗੀ ਜਾਂ ਪੁਰਾਣੀ ਇਨਫੋਰਮੇਸ਼ਨ ਹੈ ਅਸੀਂ ਕਾਸੋ ਦੇ ਆਪਰੇਸ਼ਨ ਕਰਦੇ ਰਵਾਂਗੇ ਔਰ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਨਸ਼ੇ ਤੇ ਠਲਪਾਂ ਦੀ ਕੋਸ਼ਿਸ਼ ਕਰਾਂਗੇ ਇਹੀ ਲੱਗਦਾ ਜੀ ਕੋਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਕੋਈ ਹੈ ਕਿ ਆਪਣਾ ਲੱਗ ਰਿਹਾ ਤੁਹਾਨੂੰ ਇਹਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਥੋੜਾ ਪੁਰਾਣਾ ਬਦਨਾਮ ਏਰੀਆ ਹੈ ਇਹ ਡਰੱਗ ਹੌਟਸਪੌਟ ਹੈ ਸਾਡਾ ਇਸ ਕਰਕੇ ਅਸੀਂ ਇੱਥੇ ਕਰ ਰਹੇ ਤੇ ਜਿਵੇਂ ਵੀ ਰਿਜ਼ਲਟ ਆਂਦਾ ਹੈ ਹਲੇ ਤਾਂ ਮੈਂ ਦੱਸ ਨਹੀਂ ਸਕਦੀ ਇਟ ਇਜ਼ ਟੂ अर्ਲੀ ਬਟ ਜੋ ਵੀ ਆਏਗਾ ਵੀਲ ਇਨਫੋਰਮ ਯੂ ਲੱਗਦਾ ਇਹ ਮੀਡੀਆ ਸੀ ਮਿੱਤਰ ਕੰਟਾ ਵਾਲੇ ਮੀਡੀਆ ਨੂੰ ਪਤਾ ਲੱਗ ਗਿਆ ਅੱਧੇ ਘੰਟੇ ਤੱਕ ਲੋਕ ਲਾ ਕੇ ਚਲੇ ਗਏ ਨੇ ਹੈਗਾ ਰਿਸਰਚ ਕਿਸ ਸਾਮ ਨਮਰੇ ਦੇ ਦੇਖੋ ਜੀ ਐਨੀ 네ਗੇਟਿਵ ਸੋਚ ਨਾਲ ਮੈਂ ਇੱਥੇ ਆ ਕੇ ਸ਼ੁਰੂ ਨਹੀਂ ਕਰਨਾ ਚਾਹਾਂਗੀ ਜੇ ਕਦੇ ਪਤਾ ਕੋਈ ਲੀਕੇਜ ਹੋ ਵੀ ਜਾਂਦੀ ਹੈ ਸੋ ਆਈ ਡੋਨਟ ਵਾਂਟ ਟੂ ਕਮੈਂਟ ਔਨ ਦੈਟ ਬਟ ਅਸੀਂ ਅੱਜ ਹੀ ਨਹੀਂ ਡੇਲੀ ਬੇਸ ਤੇ ਕਿਸ ਕੁਛ ਏਰੀਆਸ ਚ ਅਸੀਂ ਅੱਜ ਅਰਲੀ ਮਾਰਨਿੰਗ ਵੀ ਕੀਤੇ ਬਟ ਕਿਉਂਕਿ ਮੈਂ ਹਲੇ ਰਿਜ਼ਲਟ ਨੂੰ ਕਲੀਅਰ ਨਹੀਂ ਪਤਾ ਇਸ ਕਰਕੇ ਮੈਂ ਦੱਸ ਨਹੀਂ ਰਹੀ ਬਟ ਵੀ ਵਾਂਟ ਟੂ ਸਟੇ ਪੋਜ਼ਿਟਿਵ ਜੇ ਅੱਜ ਕਿਤੇ ਚਲੇ ਵੀ ਗਏ ਤਾਂ ਕਾਨੂੰਨ ਦੇ ਹੱਥੋਂ ਕਦੋਂ ਤੱਕ ਕੋਈ ਮਾੜਾ ਬੰਦਾ ਬਚ ਸਕਦਾ ਮੈਨੂੰ ਕੁਝ ਘਰੇ ਦੇ ਤਾਲਾ ਲੱਗਿਆ ਰਿਹਾ ਉਸ ਤੇ ਕੀ ਰੱਖੂ ਮੈਨੂੰ ਜੀ ਇਹਦੀ ਨੋਲੇਜ ਨਹੀਂ ਹੈ ਬਾਕੀ ਜੇ ਲੱਗਿਆ ਤਾਂ ਇਟ ਇਜ਼ ਨੋਟ ది ਅੰਡਰ ਆਫ ਦ ਵਰਲਡ ਵੀਲ ਅਗੇਨ ਟ੍ਰਾਈ ਔਰ ਮਾੜੇ ਬੰਦਿਆਂ ਨੂੰ ਅਸੀਂ ਨਾ ਜ਼ਰੂਰ ਪਾਵਾਂਗੇ ਕਿੰਨੀਆਂ ਥਾਵਾਂ ਤੇ ਅਜਿਹਾ ਤੁਹਾਡੇ ਵੱਲੋਂ ਸਰਚ ਸਾਡੇ ਜੀ ਪੂਰੇ ਹੀ ਜ਼ਿਲ੍ਹੇ ਜਿਹੇ ਹੈਗੇ ਵੱਖ-ਵੱਖ ਕੁਝ ਮਾਰਨਿੰਗ ਚ ਰੇਡ ਹੋ ਗਏ ਕੁਝ ਹੁਣ ਚੱਲ ਰਹੇ ਉਹਦੇ ਰਿਜ਼ਲਟਸ ਤੁਹਾਨੂੰ ਦੱਸਾਂਗੇ ਕਿਤੇ ਬਸਤੀਆਂ ਦਾ ਗੇਲਾ ਹੈ ਜੀ ਕਹਿੰਦੇ ਕੁਛ ਘਾਰ ਜਿਹੜੇ ਆ ਨਸ਼ੇ ਦਾ ਕੰਮ ਕਰਦੇ ਆ ਪਰ ਪੂਰੀ ਬਸਤੀ ਨੂੰ ਦੇਖੋ ਜੀ ਦਾਗ ਲਾਣੇ ਤੇ ਬੜੀ ਪਬਲਿਕ ਪਰਸੈਪਸ਼ਨ ਹੁੰਦੀ ਹੈ ਬਾਕੀ ਅਸੀਂ ਤਾਂ ਫੈਕਚੁਅਲ ਕਰ ਰਹੇ ਕਿਉਂਕਿ ਡਰੱਗ ਹੌਟਸਪੌਟ ਉਹੀ ਡਿਕਲੇਅਰ ਹੁੰਦੇ ਆ ਜਿੱਥੇ ਕਾਫੀ ਲੋਕਾਂ ਤੇ ਡਰੱਗ ਪੈਡਲਰਸ ਤੇ ਪੁਰਾਣੇ ਪਰਚੇ ਹੁੰਦੇ ਇਸੇ ਤਰ੍ਹਾਂ ਆਮ ਸ਼ੋਰ ਬਟਿੰਡਾ ਚ ਇਦਾਂ ਦੇ ਵੀ ਪਿੰਡ ਔਰ ਵਾਰਡਸ ਹੋਣਗੇ ਜਿਹੜੇ ਡਰੱਗ ਫੀ ਡਿਕਲੇਅਰ ਹੈ ਜਿਹੜੇ ਪਿੰਡ ਵਾਲੇ ਆਪੇ ਹੀ ਮਤਾ ਪਾ ਕੇ ਇਸ ਤਰ੍ਹਾਂ ਦਾ ਯੂ نو ਇਨੀਸ਼ੀਏਟਿਵ ਲੈਂਦੇ ਤੋਂ ਦਾਗ ਵਾਲੀ ਕੋਈ ਗੱਲ ਨਹੀਂ ਹੈ ਜੀ ਕੀ ਪਤਾ ਇਹੀ ਲੋਕ ਅੱਗੇ ਜਾ ਕੇ ਸੁਧਾਰ ਲਾ ਕੇ ਡਰੱਗ ਫਰੀ ਵੀ ਬਣ ਜਾਏ ਕੋਈ ਨਾ ਕੋਈ ਦਿਨ ਸੋ ਲੈਟਸ ਸਟੇ ਪੋਜ਼ਿਟਿਵ ਕੀ ਕਾਰਨ ਮੰਨਦੇ ਲੋਕ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ ਜੀ ਜੀ ਮੈਂ ਤਾਂ ਆਪਣੇ ਪਰਸਨਲੀ ਦੱਸ ਸਕਦੀ ਹਾਂ ਮੈਨੂੰ ਤਾਂ ਲੋਕੀ ਪਹਿਲਾਂ ਵੀ ਦਿੰਦੇ ਰਿਹਾ ਇੱਥੇ ਵਟਿੰਡਾ ਪਹਿਲਾਂ ਵੀ ਸੀਗੀ ਤਾਂ ਮੈਨੂੰ ਇਨਫੋਰਮੇਸ਼ਨਸ ਮਿਲਦੀਆਂ ਸੀ ਔਰ ਅਸੀਂ ਜਦੋਂ ਐਕਸ਼ਨ ਲੈ ਕੇ ਰਿਜ਼ਲਟ ਕਰਦੇ ਹਾਂ ਤਾਂ ਪਬਲਿਕ ਦਾ ਵਿਸ਼ਵਾਸ ਆਪੇ ਸਾਡੇ ਤੇ ਬਣਦਾ ਹੈ ਤਾਂ ਮੈਂ ਉਮੀਦ ਕਰਦੀ ਹਾਂ ਕਿ ਇਸ ਵਾਰ ਵੀ ਮੇਰੀ ਸਟੇਨਿਓਰ ਚ ਪਬਲਿਕ ਮੈਨੂੰ ਇਨਫੋਰਮੇਸ਼ਨ ਦੇਗੀ ਤੇ ਅਸੀਂ ਉਹਨਾਂ ਲੋਕਾਂ ਤੇ ਜਿਹੜੇ ਜੈਨੂਇਨ ਐ ਫੜ ਕੇ ਪਰਚਾ ਦਵਾਂਗੇ ਤੇ ਆਪਣੇ ਆਪ ਹੀ ਸਾਡਾ ਪਬਲਿਕ ਪੁਲਿਸ ਦਾ ਡਿਸਟੈਂਸ ਘੱਟਦਾ ਤੇ ਕੰਫੀਡੈਂਸ ਬਣ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੋਵੇ ਡੈਫੀਨਿਟਲੀ ਜੀ ਇਹ ਤਾਂ ਸਾਨੂੰ ਇਹ ਮੇਰੇ ਲੈਵਲ ਦੀ ਗੱਲ ਨਹੀਂ ਹੈ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਔਰ ਡੀਜੀਪੀ ਪੰਜਾਬ ਵੱਲੋਂ ਬਹੁਤ ਸਖਤ ਦਾਇਰੇ ਤੇ ਔਰ ਡੀਜੀਪੀ ਪੰਜਾਬ ਸਾਨੂੰ ਸਾਰੇ ਐਸਐਸਪੀਜ਼ ਤੋਂ ਆਲਮੋਸਟ ਡੇਲੀ ਬੇਸ ਤੇ ਆਪਣੀ ਜਿਹੜੀ ਨਸ਼ੇ ਦੇ ਵਿਰੋਧ ਕਾਰਵਾਈ ਉਹਦੇ ਤੋਂ ਪ੍ਰੋਗਰੈਸ ਲੈ ਰਹੇ ਹੈ। ਥੈਂਕ ਯੂ। ਥੈਂਕ ਕੀ ਤੁਹਾਨੂੰ ਤਲਵੰਡੀ ਸਾਬੋਜ ਪ੍ਰੀ ਸਕੂਲ ਦੀ ਪਾਲ ਹੈ ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ। ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋਜ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ। ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇਚ ਸਿਖਾਈ ਜਾਂਦੀ ਹੈ ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚਣੋ ਅਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ ਯਾਦ ਰੱਖੋ ਕਿਡਜ਼ੀ ਤਲਵੰਡੀ ਸਾਬੋ